ਰਾਤ ਬੀਤੀ ਰਾਤ ਇੱਕ ਬੱਚੀ ਗੁੰਮ ਦੀ ਕੰਪਲੇਂਟ ਆਈ, ਕੀ ਇਹ ਮਾਮਲਾ ਸਰ?
ਹਾਂਜੀ, ਬੀਤੀ ਰਾਤ ਸਾਨੂੰ ਇਲਾਕਾ ਨਿਵਾਸੀਆਂ ਤੇ ਜਿਹੜੇ ਇਲਾਕੇ ਦੇ ਰਿਪਰੈਜ਼ੈਂਟੇਟਿਵ ਹੈਗੇ ਨੇ ਰਣਜੀਤ ਸਿੰਘ, ਇਹਨਾਂ ਵੱਲੋਂ ਇਨਫੋਰਮੇਸ਼ਨ ਮਿਲੀ ਸੀ ਵੀ ਛੇ ਸਾਲ ਦੀ ਬੱਚੀ ਹੈ ਸ਼ਿਵਾਨੀ ਦੇ ਨਾਂ, ਉਹ ਮੰਦਿਰ 'ਚ ਖੇਡਦੀ ਖੇਡਦੀ ਅਚਾਨਕ ਰਾਤੀ ਲਾਪਤਾ ਹੋ ਗਈ ਸੀ ਤੇ ਜਿਹਦੇ ਉੱਤੇ ਸ਼ੱਕ ਦੇ ਬਿਨਾਂ ਤੇ ਇੱਕ ਰਾਜੂ ਨਾਂ ਦਾ ਵਿਅਕਤੀ ਹੈ, ਬੱਚਿਆਂ ਦੇ ਕਹਿਣ ਦੇ ਮੁਤਾਬਕ ਖੇਡਦੀ ਖੇਡਦੀ ਉਹ ਬੰਦਾ ਵੀ ਬੱਚੀ ਨੂੰ ਨਾਲ ਸਾਈਕਲ ਤੇ ਲੈ ਗਿਆ ਸੀ। ਉਹਦੇ ਬਿਨਾਂ ਦੇ ਉੱਤੇ ਅਸੀਂ ਨਾਲ ਦੀ ਨਾਲ ਐਫ ਆਈ ਆਰ ਨੰਬਰ ਇੱਕ ਸੌ ਪੈਂਤੀ ਅੰਡਰ ਸੈਕਸ਼ਨ ਇੱਕ ਸੌ ਸਤਾਈ ਜਿਹਨੂੰ ਛੇ ਬੀ ਐਨ ਐਸ ਦਰਜ ਰਜਿਸਟਰ ਕਰਤੀ ਸੀ ਤੇ ਰਾਤ ਤੋਂ ਹੀ ਲੈ ਕੇ ਹੁਣ ਤੱਕ ਅਸੀਂ ਅੱਡ ਅੱਡ ਟੀਮਾਂ ਗਠਨ ਕਰਤੀਆਂ ਸੀ। ਇਲਾਕਾ ਨਿਵਾਸੀ ਸ- ਅਹ ਨਾਲ ਰਲ ਕੇ ਅਸੀਂ ਘੱਟੋ ਘੱਟ ਛੇ ਸੱਤ ਟੀਮਾਂ ਬੱਚੇ ਨੂੰ ਲੱਭਦੇ ਲੱਭਦੇ ਸਵੇਰੇ ਅਸੀਂ ਜਿਹੜੀ ਕੁੜੀ ਹੈਗੀ ਆ ਮਥੁਰਾ ਕਲੋਨੀ ਦੇ ਪਿਛਲੇ ਪਾਸੇ ਹੀ ਅਸੀਂ ਕੁੜੀ ਸਵੇਰੇ ਰਿਕਵਰ ਕਰ ਲਈ ਹੈ। ਬੱਚੀ ਸਹੀ ਹਾਲਤ 'ਚ ਹੈ। ਬਾਕੀ ਬੱਚੇ ਦਾ ਮੈਡੀਕਲ ਕਰਾ ਕੇ ਤੇ ਉਹ ਤੋਂ ਪੁੱਛਗਿੱਛ ਕਰਕੇ ਜੋ ਵੀ ਬਣਦੀ ਕਾਰਵਾਈ ਹੈ ਕਿ ਵਾਧਾ ਘਾਟਾ ਇਸ ਮੁਕੱਦਮੇ ਵਿੱਚ ਕੀਤਾ ਜਾਊ।
ਕਾਰਨ ਸਮਝ ਆਇਆ ਜੀ ਕਿ ਮਨਸੂਬਾ ਸੀ, ਕਿਡਨੈਪ ਕਰਦਾ ਕੀ ਚਾਹੁੰਦਾ ਸੀ?
ਨਹੀਂ, ਹਾਲੇ ਕੁਛ ਨਹੀਂ, ਹਾਲੇ ਤਾਂ ਅਸੀਂ ਬੱਚਾ ਰਿਕਵਰ ਕੀਤਾ ਜੀ। ਬੱਚਾ ਥੋੜਾ ਡਰਿਆ ਹੋਇਆ, ਬੱਚਾ she is perfectly fine ਤੇ ਜਦੋਂ ਸਾਨੂੰ ਜਾਂ ਮੈਜਿਸਟ੍ਰੇਟ ਸਾਹਿਬ ਦੇ ਸਾਹਮਣੇ ਬਿਆਨ ਲਿਖਾਊਗੀ, ਉਸ ਹਿਸਾਬ ਦਾ ਵਾਧਾ ਘਾਟਾ ਮੁਕੱਦਮੇ ਵਿੱਚ ਕੀਤਾ ਜਾਊਗਾ ਤੇ ਦੋਸ਼ੀ ਨੂੰ ਫੜਨ ਲਈ ਟੀਮਾਂ ਲੱਗੀਆਂ ਹੋਈਆਂ ਤੇ ਬਹੁਤ ਹੀ ਜਲਦ ਉਹਨੂੰ ਅਸੀਂ ਗ੍ਰਿਫਤਾਰ ਕਰ
ਕੌਣ ਹੈ ਸਰ ਦੋਸ਼ੀ, ਕੌਣ ਹੈ, ਕੀ ਦਾ ਰਿਲੇਟਿਵ ਹੈ ਕਿ ਕੌਣ ਹੈ?
ਇਹ ਰਾਜੂ ਨਾਂ ਦਾ ਵਿਅਕਤੀ ਹੈ ਜੀ, ਉੱਥੇ ਅਹ, ਪ੍ਰਵਾਸੀ ਹੈ, ਤੇ ਬ- ਬੱਚੀ ਵੀ ਪ੍ਰਵਾਸੀ ਹੈ। ਉੱਥੇ ਹੀ ਮਤਲਬ ਕਿ ਆਪਦੇ ਰਿਸ਼ਤੇਦਾਰਾਂ ਕੋਲ ਰਹਿੰਦਾ ਹੈ, ਦਿਹਾੜੀਦਾਰ ਦਾ ਕੰਮ ਕਰਦਾ ਹੈ ਤੇ ਉਹ ਬਹੁ- ਬਹੁਤ ਹੀ ਜਲਦ ਉਹਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਉਹਨੂੰ ਗ੍ਰਿਫਤਾਰ ਕਰਕੇ ਹੀ ਪਤਾ ਲੱਗੂਗਾ ਵੀ ਇਹ ਜਿਹੜਾ ਬੱਚੀ ਨੂੰ ਉਹਨੇ ਲੁਕੋਇਆ ਜਾਂ ਕਿਡਨੈਪ ਕਹਿ ਲਓ ਵੀ ਕਿਸ ਇਹਦਾ ਇਹਦੇ ਵਿੱਚ ਰੀਜ਼ਨ ਕੀ ਸੀ, ਉਹਨੂੰ ਗ੍ਰਿਫਤਾਰ ਕਰਕੇ ਪਤਾ ਲੱਗੂਗਾ।
ਕੱਲ੍ਹ ਸਰ ਭੈਣ ਸਾਹਮਣੇ ਇਹਦੇ ਵੱਲੋਂ ਕਿਹਾ ਗਿਆ ਕਿ ਪਹਿਲਾਂ ਵੀ ਇਸ ਸ਼ਖਸ ਦੇ ਵੱਲੋਂ ਬੱਚੀ
ਸਾਡੇ ਧਿਆਨ 'ਚ ਇਹੋ ਜਿਹਾ ਕੁਝ ਵੀ ਨਹੀਂ ਆਇਆ, ਪਰ ਜੇ ਕੋਈ ਸਾਨੂੰ ਇਹੋ ਜਿਹੀ ਕੋਈ ਇਨਫੋਰਮੇਸ਼ਨ ਦਊਗਾ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਬੱਚੇ ਨੂੰ ਸੌਂਪ ਦਿੱਤਾ ਪਰਿਵਾਰ?
ਹਾਂਜੀ ਹਾਂਜੀ, ਬੱਚਾ ਫੈਮਿਲੀ ਦੇ ਨਾਲ ਹੈ, ਸੇਫ ਐਂਡ ਸਾਊਂਡ ਹੈ, ਇਸ 'ਚ ਕੋਈ ਦਿੱਕਤ ਨਹੀਂ।
ਬੱਚਾ ਡਰ।
ਦੇ ਵਿੱਚ ਰਾਤ ਕੁੜੀ ਨੂੰ ਜਿਹੜਾ ਕਿ ਅਗਵਾ ਕਰ ਦਿੱਤਾ ਗਿਆ ਸੀ। ਬਹੁਤ ਮੁਸ਼ੱਕਤ ਤੁਹਾਡੇ ਵੱਲੋਂ ਵੀ ਕੀਤੀ ਗਈ ਹੈ, ਪੁਲਿਸ ਅਫਸਰ ਸਾਹਿਬ ਮੌਜੂਦ ਸਨ। ਕੀ ਇਸ ਮਾਮਲੇ ਬਾਰੇ?
ਇਹ ਕੱਲ ਸ਼ਾਮੀ ਸਾਢੇ ਕੁ ਸੱਤ ਵਜੇ ਬੱਚੇ ਜਿਵੇਂ ਮੰਗਲਵਾਰ ਸੀ ਵਿਚਾਰੇ ਸਾਰੇ ਡੇਲੀ ਇੱਥੇ ਖੇਡਣ ਆ ਗਏ। ਮਾਂ ਇਹਦੀ, ਇਹ ਬੇਟ- ਬੱਚੇ ਦੀ ਮਾਤਾ ਹੈਗੀ ਜਿਹੜੀ, ਉਹ ਘਰਾਂ 'ਚ ਸਫਾਈ ਵਗੈਰਾ ਕਰਦੀ ਹੈ ਤੇ ਰੋਟੀ ਰੂਟੀ ਬਣਾਉਂਦੀ ਹੈ ਕਿਸੇ ਘਰਾਂ 'ਚ। ਤੇ ਬੱਚੇ ਸ਼ਾਮ ਨੂੰ ਇੱਧਰ ਆ ਗਏ ਮੰਦਰ ਵੱਲ ਤੇ ਮੰਦਰ ਵੱਲ ਉਹ ਜਿਹੜਾ ਬੰਦਾ ਜਿਹਨੇ ਲੈ ਕੇ ਗਿਆ ਚੱਕ ਕੇ, ਉਹਨੇ ਬੱਚਿਆਂ ਨੂੰ ਫਰੂਟੀਆਂ ਫਰਾਟੀਆਂ ਦਿੱਤੀਆਂ ਤੇ ਇਹਨੂੰ ਕਹਿੰਦਾ ਤੂੰ ਬੈਟ ਬਾਲ ਲੈਣਾ ਕੁਛ ਵਗੈਰਾ, ਤੇ ਉਹ ਕਹਿੰਦੀ ਮੈਂ ਲੈਣਾ। ਚੱਲ ਬੱਚੇ ਜਿਵੇਂ ਕਹਿ ਦਿੰਦੇ ਆ ਕਿ ਮੇਰੇ ਸਾਈਕਲ, ਉਹਨੂੰ ਨਾਲ ਸਾਈਕਲ ਤੇ ਬਿਠਾ ਕੇ ਲੈ ਗਿਆ ਬੰਦਾ। ਇਹ ਸ਼ਾਮੀ ਸਾਢੇ ਸੱਤ, ਹਾਂ, ਲਾਲਚ ਦੇ ਕੇ ਲੈ ਕੇ ਗਿਆ, ਸਾਈਕਲ ਤੇ ਬਿਠਾ ਕੇ ਲੈ ਕੇ ਗਿਆ।
ਯਾਨੀ ਕਿ ਲਾਲਚ ਦੇ ਕੇ, ਲਾਲਚ ਦੇ ਕੇ।
ਤੇ ਮੈਨੂੰ ਰਾਤੀ ਫੋਨ ਆਇਆ ਕਿ ਜੀ ਦਸ ਵਜੇ ਆਇਆ ਫੋਨ, ਇਹਨਾਂ ਘਟਨਾ ਹੈਗੀ ਸਾਢੇ ਸੱਤ ਅੱਠ ਵਜੇ ਦੀ। ਨਾਲ ਹੀ ਉਸ ਟਾਈਮ ਮੈंने ਐਸਐਚਓ ਸਾਹਿਬ ਨੂੰ ਫੋਨ ਮਾਰਿਆ, ਇਹਨਾਂ ਨੇ ਉਸ ਟਾਈਮ ਆਪਣੀ ਟੀਮ ਪੰਜ ਦਸ ਮਿੰਟ ਦੇ ਵਿੱਚ ਮੇਰੇ ਕੋਲ ਮੰਦਰ ਭੇਜਤੀ ਸੀ ਤੇ ਉਹ ਵੀ ਆਪਣੇ ਵੱਲੋਂ ਤੇ ਮਹੱਲੇ ਲਈ ਵੀ ਆਪਣੇ ਵੱਲੋਂ ਟੀਮਾਂ ਬਣਾ ਕੇ ਵੱਖਰੀਆਂ ਵੱਖਰੀਆਂ ਪੂਰੀ ਨੂੰ ਲੱਭਣ ਚਲੇ ਗਏ। ਬੱਸ ਸਟੈਂਡ ਕੋਲ, ਸਾਰੇ ਸ਼ਹਿਰ ਦੇ ਵਿੱਚ ਲੱਗੇ, ਖੇਤਾਂ ਖੂਤਾਂ ਵਾਲੇ ਇੱਧਰ ਉੱਧਰ ਸਾਰੇ ਲੱਭਣ ਚਲੇ ਗਏ। ਐਸਐਚਓ ਸਾਹਿਬ ਦੀ ਟੀਮ ਤੇ ਸਾਰੀ ਦਿਨ ਰਾਤ ਪੂਰਾ ਐਨ ਉਹਨੂੰ ਲੱਭਣ ਵਿੱਚ ਲੱਗੇ ਨੇ। ਤੇ ਹੁਣ ਸਵੇਰੇ ਜਾ ਕੇ ਸਵੇਰੇ ਫਿਰ ਅਸੀਂ ਰਾਤੀ ਥਾਣੇ ਨਾਲ ਆਇਆ ਮੈਂ ਇਹਨਾਂ ਦੇ ਸਾਰੀ ਲੱਗੇ ਰਹੇ ਕਰਨ ਵਾਸਤੇ, ਤੇ ਅੱਜ ਸਵੇਰੇ ਜਾ ਕੇ ਫਿਰ ਉਹ ਆ ਗਏ ਮੇਰੇ ਕੋਲ ਘਰ। ਫਿਰ ਮੈਂ ਰਾਤ ਫੇਰ ਤੇ ਲੱਗਿਆ ਆਪਣਾ ਨਾਲ ਹੀ, ਕਦੀ ਇੱਧਰ ਕਦੀ ਉੱਧਰ, ਇਹਨਾਂ ਨੂੰ ਫੋਨ ਕਰ ਰਿਹਾ, ਕਦੀ ਐਸਆਈ ਨੂੰ ਕਰ ਰਿਹਾ, ਤੇ ਅੱਜ ਉਹ ਦੁਪਹਿਰ ਕੋਲ ਲੈ ਕੇ ਕੁੜੀ ਨੂੰ ਇਹਨਾਂ ਨੂੰ ਰਿਕਵਰ ਹੋਈ ਐ ਸੱਚ ਸਾਹਮਣੇ ਰੁਪਈਆ ਕਰ, ਤੇ ਮੈਨੂੰ ਪਤਾ ਲੱਗਿਆ ਨਾਲ ਹੀ ਫਿਰ ਮੈਂ ਥਾਣੇ ਆ ਗਿਆ।
ਕਿੱਦਾਂ ਦੇ ਤੋਂ ਪੁਲਿਸ ਦੀ ਗੱਲ ਨਹੀਂ ਤਾਂ ਜਿੱਦਾਂ ਬੱਚਾ ਚੰਦ ਘੰਟਿਆਂ ਨੂੰ ਜਿਹੜੇ ਕਿ ਬੱਚੇ ਨੂੰ ਰਿਕਵਰੀ ਪੁਲਿਸ ਦੀ ਗੱਲ ਨਹੀਂ ਕਿੱਦਾਂ?
ਬਹੁਤ ਸੋਹਣੀ ਕਾਰਵਾਈ ਹੈ। ਮੇਰੇ ਮੈਂ ਕੰਮ ਕਹਿ ਹੀ ਰਿਹਾ ਕਿ ਮੈਨੂੰ ਫੋਨ ਕੀਤਾ, ਨਾਲ ਹੀ ਇਹਨਾਂ ਨੇ ਆਪਣੀ ਟੀਮ ਸਾਰੀ ਐਸਐਚਓ ਸਾਹਿਬ ਨੇ ਭੇਜਤੀ। ਮੌਕੇ ਤੇ ਸਾਰੀ ਟੀਮ ਲੱਗੀ ਵੀ ਹੈ, ਬਲਵਿੰਦਰ ਸਿੰਘ ਐਸਆਈ ਹੈਗਾ, ਇੱਕ ਸੁਖਵਿੰਦਰ ਸਿੰਘ ਜੀ ਹੈਗੇ, ਹੋਰ ਵੀ ਸਟਾਫ ਵੱਖਰੇ ਟੀਮਾਂ ਲੈ ਕੇ ਸਾਰੇ ਆਪਣਾ ਲੱਗੇ ਰਹੇ।
ਸੀਸੀਟੀਵੀ ਸੀਸੀਟੀਵੀ ਤੋਂ ਪਤਾ ਲੱਗਿਆ ਕਿ ਕਿੱਥੋਂ ਗਿਆ?
ਸੀਸੀਟੀਵੀ ਇੰਨੀ ਸਾਫ਼ ਨਹੀਂ ਆਈ ਉਹ ਕੁੜੀ ਦੀ, ਚਲੋ ਸ਼ਕਲ ਬੰਦੇ ਦੀ ਸਾਫ਼ ਨਹੀਂ ਆਈ।
ਸਰ, ਸੀਸੀਟੀਵੀ ਦੇ ਉੱਪਰ ਹੀ ਸਵਾਲ ਹੈ ਵੀ ਤੁਹਾਡੇ ਵਾਰਡ ਦਾ ਵੱਡਾ ਮੰਦਰ ਹੈ, ਸੀਸੀਟੀਵੀ ਕੈਮਰੇ ਲੱਗੇ ਪਏ ਆ, ਪਰ ਬੱਚੇ ਜ਼ਿਆਦਾਤਰ ਆਉਂਦੇ, ਸੀਸੀਟੀਵੀ ਕੈਮਰੇ ਸਾਫ਼ ਨਹੀਂ ਹੈਗੇ। ਪ੍ਰਸ਼ਾਸਨ ਨੂੰ ਗੁਹਾਰ ਕਰੋਗੇ ਕਿਉਂਕਿ ਡੀਸੀ ਆਫਿਸ ਦੇ ਅੰਡਰ ਆਉਂਦਾ ਸਰ।
ਅਸਲ 'ਚ ਅਸੀਂ ਕਰਾਂਗੇ ਡੀਸੀ, ਅਸੀਂ ਹੁਣ ਇਹ ਲਿਖ ਕੇ ਦੇਵਾਂਗੇ ਡੀਸੀ ਸਾਹਿਬ ਨੂੰ ਕਿ ਇੱਥੇ ਵੱਡੇ ਕੈਮਰੇ ਲਵਾਈ ਜਾਣ, ਕਿਉਂਕਿ ਇਹ ਮੰਦਰ ਡੀਸੀ ਅੰਡਰ ਆਉਂਦਾ ਹੈ। ਤੇ ਅਸੀਂ ਉਹ ਗੱਲ ਕਰਾਂਗੇ, ਨਹੀਂ ਹੋਇਆ ਤਾਂ ਅਸੀਂ ਆਪਣੇ ਜਿਹੜੀ ਸਾਡੀ ਸੁਧਾਰ ਸਭਾ ਵੀ ਸਾਡੀ ਸੁਸਾਇਟੀ ਬਣੀ ਹੋਈ ਹੈ ਮੰਦਰ ਦੀ, ਕੈਦਾਰਨਾਥ ਦੀ, ਤੇ ਅਸੀਂ ਉਹਨਾਂ ਨਾਲ ਰਲ ਕੇ ਅਸੀਂ ਇੱਥੇ ਵੱਡੇ ਕੈਮਰੇ ਲਾਵਾਂਗੇ ਇਹਨਾਂ ਨੂੰ। ਉਹ ਨਹੀਂ ਲਵਾਉਣਗੇ, ਅਸੀਂ ਲਵਾ ਕੇ ਦੇ ਦਾਂਗੇ ਵੱਡੇ
ਲੱਗਦਾ ਵੀ ਲੋੜ
ਬੱਚੇ ਦੀ ਕੰਡੀਸ਼ਨ ਦੀ ਗੱਲ ਕਰੀਏ, ਕਿੱਦਾਂ ਬੱਚਾ ਹੈ?
ਕੈਮਰੇ। ਬੱਚਾ ਠੀਕ ਹੈ, ਬੱਚਾ ਠੀਕ ਹੈ ਬਿਲਕੁਲ ਜੀ, ਮਾਤਾ ਕੋਲ ਬੈਠਾ ਆਪਣੀ, ਬਿਲਕੁਲ ਠੀਕ ਹੈ, ਇੱਥੇ ਹੀ ਹੈਗਾ ਬੱਚਾ ਉੱਪਰ, ਠੀਕ ਹੈ, ਵਧੀਆ।